ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਕਿਸਾਨ ਭਰਾਵੋ। ਅੱਜ ਆਪਾਂ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀਰੀ ਦੇ ਵਿੱਚ ਬਹੁਤ ਹੀ ਮਸ਼ਹੂਰ ਪ੍ਰੋਡਕਟ rift, rift plus, ਇਹਨਾਂ ਦੇ ਰੇਟ ਦੀ ਗੱਲ ਕਰਾਂਗੇ, ਕਿਵੇਂ ਇਹ ਕੰਮ ਕਰਦੇ ਨੇ, ਕਿਹੜਾ ਇਹਨਾਂ 'ਚ ਟੈਕਨੀਕਲ ਪਾਇਆ ਜਾਂਦਾ ਹੈ। ਤੇ ਇੱਕ ਹੋਰ ਅਸੀਂ ਨੇ ਨਵਾਂ ਪ੍ਰੋਡਕਟ ਲੈ ਕੇ ਆਏ ਹਾਂ ਤੁਹਾਡੇ ਲਈ ਲੱਭ ਕੇ, ਜਿਹਦੇ ਰਿਜ਼ਲਟ ਬਹੁਤ ਸ਼ਾਨਦਾਰ ਨੇ। ਜੇ ਤੁਹਾਡੇ ਖੇਤ 'ਚ ਵੀ ਬੂਹੀ ਵਗੈਰਾ ਦੀ ਸ਼ਿਕਾਇਤ ਰਹਿੰਦੀ ਹੈ ਤਾਂ ਤੁਸੀਂ ਇਹ ਪ੍ਰੋਡਕਟ ਦਾ ਜ਼ਰੂਰ ਇਸਤੇਮਾਲ ਕਰਿਓ। ਤਾਂ ਵੀਡੀਓ 'ਚ ਪੂਰਾ ਐਂਡ ਤੱਕ ਬਣੇ ਰਹੋ ਤਾਂ ਕਿ ਤੁਹਾਨੂੰ ਵੀ ਪਤਾ ਚੱਲੇ ਕਿ ਕਿਹਦਾ ਕੀ ਰੇਟ ਹੈ, ਕਿਹੜੀ ਕਿੱਦਾਂ ਯੂਜ਼ ਕਰਨੀ ਹੈ, ਕਿਹਦੀ ਕਿੰਨੀ ਡੋਜ਼ ਹੈ। ਤੇ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਆਪਣੇ ਕੋਲ ਪ੍ਰੋਡਕਟ ਪ੍ਰੋਡਕਟ ਹੈ, ਇਹ ਹੈਗਾ ਜੀ Rift plus. ਇਹ ਆਉਂਦਾ ਸਿੰਜੈਂਟਾ ਕੰਪਨੀ ਵੱਲੋਂ। ਜਿਹੜੀ ਇਹਦੀ ਡੋਜ਼ ਹੈ ਉਹ ਹੈਗੀ ਹੈ ਛੇ ਸੌ ਐਮ ਐਲ ਪ੍ਰਤੀ ਏਕੜ ਤੇ ਇਹ ਪੀਪੀ ਤਿੰਨ ਲੀਟਰ ਦੀ ਤੁਸੀਂ ਪੰਜ ਕਿੱਲਿਆਂ ਦੇ ਵਿੱਚ ਪਾ ਸਕਦੇ ਹੋ। ਜਿਹੜਾ ਪੀਪੀ ਦਾ ਅੱਜ ਦਾ ਰੇਟ ਹੈ ਇਹ ਹੈਗਾ ਜੀ ਬਾਈ ਸੌ ਰੁਪਿਆ। ਇਹਦੇ ਵਿੱਚ ਜਿਹੜਾ ਤੁਹਾਨੂੰ ਟੈਕਨੀਕਲ ਮਿਲਦਾ ਉਹ ਹੈਗਾ ਸੈਂਤੀ ਪਰਸੈਂਟ ਤੇ ਜਿਹੜੀ ਆਪਣੀ Rift ਹੈ ਇਹਦੇ ਵਿੱਚ ਤੁਹਾਨੂੰ ਮਿਲਦੀ ਹੈ ਜਿਹੜਾ ਟੈਕਨੀਕਲ ਆ ਉਹ ਹੈਗਾ ਪਟੀਲਾ ਕਲੋਰ ਪੰਜਾਹ ਪਰਸੈਂਟ। ਹੁਣ ਲੋਕ ਕਹਿਣਗੇ ਕਿ ਜਿਹੜੀ Rift ਹੈ, ਮਤਲਬ Rift ਨਾਲੋਂ Rift plus ਐਡਵਾਂਸ ਹੈ, ਤਾਂ ਸਾਨੂੰ Rift ਆਪਣੇ ਖੇਤ 'ਚ ਯੂਜ਼ ਕਰਨੀ ਚਾਹੀਦੀ ਹੈ ਜਾਂ Rift plus ਯੂਜ਼ ਕਰਨੀ ਚਾਹੀਦੀ ਹੈ? ਤਾਂ ਇਹਦਾ ਮੈਂ ਤੁਹਾਨੂੰ ਸਿੰਪਲ ਜਿਹਾ ਦੱਸ ਦਿੰਦਾ ਕਿ ਕਿਹੜੀ ਤੁਹਾਡੇ ਲਈ ਜ਼ਿਆਦਾ ਬੈਟਰ ਹੈ, ਤਾਂ ਕਿ ਤੁਹਾਡੇ ਪੈਸੇ ਵੀ ਬਚਣ ਤੇ ਤੁਹਾਨੂੰ ਬਾਰ-ਬਾਰ ਕੋਈ ਦੁਬਾਰੋਂ ਕਬਾੜ ਦੀ ਸਪਰੇਅ ਨਾ ਕਰਨੀ ਪਵੇ ਜਾਂ ਨੀਲੋ ਗਾਰਡ ਵਗੈਰਾ ਨਾ ਪਾਣੀ ਪਵੇ। ਤਾਂ ਜਿਹੜੀ ਤਾਂ Rift ਹੈ ਇਹ ਜੇ ਤੁਹਾਡੇ ਖੇਤ ਦੇ ਵਿੱਚ ਪਾਣੀ ਪੂਰਾ, ਜਿਵੇਂ ਤੁਹਾਡੀ ਡਾਕਰ ਜ਼ਮੀਨ ਹੈ ਜਿੱਥੇ ਪਾਣੀ ਖੜ੍ਹਦਾ ਪੂਰਾ, ਤਾਂ ਉੱਥੇ ਤਾਂ ਤੁਸੀਂ Rift ਦਾ ਇਸਤੇਮਾਲ ਕਰ ਸਕਦੇ ਹੋ, ਕਬਾੜ ਲਈ ਇਹ ਸਭ ਤੋਂ ਬੈਸਟ ਹੈ। ਪਰ ਜੇ ਤੁਹਾਡੇ ਖੇਤ 'ਚ ਘੱਟ ਪਾਣੀ ਖੜ੍ਹਦਾ ਹੈ, ਜਿਵੇਂ ਰੇਤਲੀ ਜ਼ਮੀਨ ਹੈ ਜਾਂ ਤੁਸੀਂ ਆਲੂ ਵਗੈਰਾ ਲਗਾਉਂਦੇ ਹੋ ਜਿੱਥੇ, ਤਾਂ ਉੱਥੇ ਤੁਸੀਂ Rift plus ਦਾ ਇਸਤੇਮਾਲ ਕਰ ਸਕਦੇ ਹੋ। ਤੇ ਜਿਹੜੀ ਇਹਦੀ ਡੋਜ਼ ਰਹਿੰਦੀ ਹੈ, ਇਹਦੀ ਡੋਜ਼ ਹੈਗੀ ਹੈ ਛੇ ਸੌ ਐਮ ਐਲ ਪ੍ਰਤੀ ਏਕੜ ਤੇ ਇਹ ਤੁਹਾਨੂੰ ਦੋ ਸੌ ਸੱਤਰ ਰੁਪਏ ਕਿੱਲੇ ਦੀ ਪਊਗੀ ਜੇ ਤੁਸੀਂ ਸਾਡੇ ਤੋਂ ਬਾਏ ਕਰਦੇ ਹੋ। ਜੇ ਤੁਸੀਂ ਇਹਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਨੂੰ WhatsApp 'ਤੇ ਹੈਲੋ ਲਿਖ ਕੇ ਭੇਜ ਦਿਓ, ਅਸੀਂ ਤੁਹਾਨੂੰ ਕੂਰੀਅਰ ਕਰਵਾ ਦਾਂਗੇ ਇਹਨੂੰ। ਤੇ ਦੂਜੀ ਆ ਗਈ ਆਪਣੀ Rift, Rift ਕੱਲੀ। ਤਾਂ ਜਿਹੜੀ ਇਹਦੀ ਡੋਜ਼ ਹੈ, ਵੈਸੇ ਤਾਂ ਸਭ ਨੂੰ ਪਤਾ ਹੀ ਹੈ ਕਿ ਸੱਤ ਸੌ ਐਮ ਐਲ ਪ੍ਰਤੀ ਏਕੜ ਇਹਦੀ ਡੋਜ਼ ਹੈ। ਇਹ ਡੇਢ ਕਿੱਲੇ ਦੇ ਵਿੱਚ ਆਪਾਂ ਪਾ ਸਕਦੇ ਇੱਕ ਲੀਟਰ, ਤੇ ਜੇ ਤੁਹਾਨੂੰ ਪੰਜ ਲੀਟਰ ਦੀ ਪੀਪੀ ਵੀ ਚਾਹੀਦੀ ਹੋਊਗੀ ਤਾਂ ਉਹ ਸੱਤ ਕਿੱਲਿਆਂ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਇਹਦੇ ਨਾਲ ਹੀ ਜੇ ਤੁਸੀਂ ਚਾਹੋ ਵੀ ਸਿੰਜੈਂਟਾ ਦਾ ਕਈਆਂ ਦੇ ਰਿਜ਼ਲਟ ਨਹੀਂ ਆਉਂਦਾ, ਤਾਂ ਆਪਣੇ ਕੋਲ ਆਈ ਪੀ ਐਲ ਕੰਪਨੀ ਵੱਲੋਂ ਆਉਂਦੀ ਹੈ ਅਗਨੀ। ਇਹਦੇ ਵਿੱਚ ਵੀ ਤੁਹਾਨੂੰ ਪਟੀਲਾ ਪੰਜਾਹ ਪਰਸੈਂਟ ਈ ਸੀ ਫਾਰਮੂਲੇਸ਼ਨ ਦੇ ਵਿੱਚ ਮਿਲੂ। ਜੇ ਤੁਹਾਡੇ ਖੇਤ 'ਚ ਵਧੀਆ ਪਾਣੀ ਖੜਦਾ ਫਿਰ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਇਹਦਾ ਰਿਜ਼ਲਟ ਵੀ ਦਾ ਬੈਸਟ ਹੈ, ਜਿੰਨਾ Rift ਦਾ, Rift ਤੋਂ ਵੀ ਜ਼ਿਆਦਾ ਰਿਜ਼ਲਟ ਇਹਦਾ, ਕਿਉਂਕਿ ਇਹ ਕੰਪਨੀ ਵੀ ਟੈਕਨੀਕਲ ਖੁਦ ਬਣਾਉਂਦੀ ਹੈ, ਬਾਕੀ ਕੰਪਨੀਆਂ ਵਾਂਗ ਨਹੀਂ ਕਿ ਦੂਜੇ ਪਾਸੇ ਤੋਂ ਲੈ ਕੇ ਮਾਰਕੀਟ ਕੀਤਾ। ਤਾਂ ਇਹਦਾ ਰਿਜ਼ਲਟ ਵੀ ਕਾਫੀ ਸ਼ਾਨਦਾਰ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਸਟਾਰ ਪ੍ਰੋਡਕਟ ਦੇ ਬਾਰੇ, ਜਿਹੜਾ ਹੈਗਾ ਸਵੱਛ। ਇਹ ਸਵਾਲ ਕੰਪਨੀ ਵੱਲੋਂ ਆਉਂਦਾ। ਸਵਾਲ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਯੂ ਪੀ ਐਲ ਦਾ ਬ੍ਰਾਂਡ ਹੈ। ਇਹਦੇ ਵਿੱਚ ਤੁਹਾਨੂੰ ਦੋ ਟੈਕਨੀਕਲ ਮਿਲਦੇ ਨੇ, ਇੱਕ ਤਾਂ ਪਟੀਲਾ ਕਲੋਰ, ਇੱਕ ਮਿਲਦਾ ਇਹ 'ਚ ਆਪਣਾ ਸਾਥੀ ਵਾਲਾ ਸਾਲਟ, ਉਹ ਮਿਲਦਾ ਜ਼ੀਰੋ ਪੁਆਇੰਟ ਪੰਦਰਾਂ ਪਰਸੈਂਟ ਤੇ ਪਟੀਲਾ ਮਿਲਦੀ ਹੈ ਛੇ ਪਰਸੈਂਟ। ਹੁਣ ਆਪਣੇ ਕਈ ਕਿਸਾਨ ਭਰਾ ਕਹਿਣਗੇ ਕਿ ਜਦ ਆਪਾਂ ਨੂੰ Rift ਦੇ ਵਿੱਚ ਪੰਜਾਹ ਪਰਸੈਂਟ ਤੇ ਇਹਦੇ ਵਿੱਚ ਸੈਂਤੀ ਪਰਸੈਂਟ ਪਟੀਲਾ ਮਿਲ ਰਹੀ ਹੈ ਤਾਂ ਆਪਾਂ ਛੇ ਪਰਸੈਂਟ ਕਿਉਂ ਪਾਈਏ? ਤਾਂ ਇਹਨੂੰ ਯੂਜ਼ ਕਰਨ ਦਾ ਫਾਇਦਾ ਇਹ ਹੈ, ਇੱਕ ਤਾਂ ਆਪਣੇ ਖੇਤ 'ਚ ਛਿੱਟਾ ਆ ਜਾਊਗਾ, ਤਾਂ ਪ੍ਰੋਪਰ ਇਹ ਇੱਕ ਹੀ ਜਗ੍ਹਾ ਬੈਠ ਜਾਊਗੀ ਪਟੀਲਾ। ਇਹ ਪਾਣੀ ਜਿਵੇਂ ਹਵਾ ਨਾਲ ਪਾਣੀ ਇੱਧਰ ਉੱਧਰ ਹੋ ਗਿਆ, ਉਹਦੇ ਨਾਲ ਇਹ ਖਰਾਬ ਨਹੀਂ ਹੁੰਦੀ, ਤਾਂ ਆਪਣੇ ਕਬਾੜ ਜੰਮਣੇ ਦੀ ਜਿਹੜੀ ਸਮੱਸਿਆ ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ।
Rift ਪਾਉਣੇ ਦੇ ਨਾਲ ਫਿਰ ਵੀ ਕਿਤੇ ਨਾ ਕਿਤੇ ਕਬਾੜ, ਕਿਉਂਕਿ ਇਹ ਉੱਪਰ ਪਾਣੀ ਦੇ ਲੇਅਰ ਬਣਾਉਂਦੀ ਹੈ, ਕਬਾੜ ਉੱਗਿਆ ਹੁੰਦਾ, ਪਰ ਜਿਹੜੀ ਇਹ ਹੈ ਇਹ ਪਾਣੀ ਦੇ ਥੱਲੇ ਬਹਿ ਜਾਂਦੀ, ਜਿਹਦੇ ਕਰਕੇ ਕਬਾੜ ਨੂੰ ਪੈਦਾ ਹੀ ਨਹੀਂ ਹੋਣ ਦਿੰਦੀ। ਤਾਂ ਕਬਾੜ ਹੈ ਜਿਹੜਾ ਉਹ ਜ਼ੀਰੋ ਪਰਸੈਂਟ ਆਪਣੀ ਪਨੀਰੀ ਦਾ ਜਾਂ ਜੀਰੀ ਦਾ ਆਪਾਂ ਜੋ ਵੀ ਕਹੀਏ, ਉਹਦੀ ਜ਼ੀਰੋ ਪਰਸੈਂਟ ਤਾਕਤ ਖਿੱਚਦਾ। ਦੂਜਾ ਇਹਦੇ ਵਿੱਚ ਆਪਾਂ ਨੂੰ ਸਾਥੀ ਵਾਲਾ ਸਾਲਟ ਮਿਲ ਗਿਆ, ਜਿਹਦਾ ਕਿ ਇਹ ਫਾਇਦਾ ਕਿ ਇਹ ਹੋਰ ਵੀ ਕਿਸੇ ਤਰ੍ਹਾਂ ਦਾ ਕਬਾੜ ਜਿਵੇਂ ਬੂਈ ਵਗੈਰਾ ਨੂੰ ਹੋਣ ਨਹੀਂ ਦਿੰਦੀ, ਉਹ 'ਤੇ ਵੀ ਕਾਫੀ ਹੱਦ ਤੱਕ ਕੰਟਰੋਲ ਰੱਖਦੀ ਹੈ। ਅਤੇ ਇਹਦਾ ਵੀ ਅਸਰ ਵੀਹ ਤੋਂ ਪੱਚੀ ਦਿਨ ਦਾ ਰਹਿੰਦਾ ਕਬਾੜ ਦੇ ਵਿੱਚ। ਤੁਸੀਂ ਸਵਾਲ ਦੀ ਸਵੱਚ ਨੂੰ ਯੂਜ਼ ਕਰਕੇ ਦੇਖੋ, ਇਹਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਬਿਹਤਰ ਹੈ। ਇਹਦੀ ਜਿਹੜੀ ਡੋਜ਼ ਹੈਗੀ ਇਹ ਹੈਗੀ ਹੈ ਚਾਰ ਕਿਲੋ ਪ੍ਰਤੀ ਏਕੜ। ਇਹਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਜ਼ਰੂਰ ਹੈ, ਪਰ ਇਹਦਾ ਰਿਜ਼ਲਟ ਦਾ ਬੈਸਟ ਹੈ। ਤੁਸੀਂ ਬਾਕੀ ਤੁਹਾਨੂੰ ਕਿਹੜਾ ਪ੍ਰੋਡਕਟ ਵਧੀਆ ਲੱਗਿਆ, ਤੁਸੀਂ ਸਾਨੂੰ ਕਮੈਂਟ ਬਾਕਸ 'ਚ ਦੱਸ ਸਕਦੇ ਹੋ ਕਿ ਇਹ ਸਾਡਾ ਫੇਵਰੇਟ ਪ੍ਰੋਡਕਟ ਹੈ, ਜਾਂ ਤੁਸੀਂ ਦੱਸ ਸਕਦੇ ਹੋ ਕਿ ਮੈਂ ਇਹ ਯੂਜ਼ ਕੀਤਾ ਸੀ, ਤੁਹਾਨੂੰ ਬੈਨੀਫਿਟ ਹੋਇਆ ਜਾਂ ਨਹੀਂ ਹੋਇਆ। ਤਾਂ ਬਾਕੀ ਹੋਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ 'ਚ ਬਣੇ ਰਹੋ, ਇੱਦਾਂ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਆ ਤੁਹਾਨੂੰ ਹੋਰ ਇਹੋ ਜਿਹੀ ਆਉਣੇ ਵਾਲੀ ਵੀਡੀਓ 'ਚ, ਇਨਫੋਰਮੇਟਿਵ ਵੀਡੀਓ 'ਚ।